ਤੁਸੀਂ ਦੇਖ ਰਹੇ ਹੋ ਦਾ TV NRI ਤੇ ਇਸ ਵੇਲੇ ਦੀ ਵੱਡੀ ਖਬਰ ਹਵਾਈ ਜਹਾਜ਼ ਨੂੰ ਲੈ ਕੇ ਆ ਰਹੀ ਹੈ। ਹਵਾਈ ਜਹਾਜ਼ ਔਰ ਉਸ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਇਹ ਵੱਡੀ ਖਬਰ ਹੈ। ਜੇਕਰ ਤੁਸੀਂ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਨਿਯਮ ਬਦਲ ਰਹੇ ਨੇ। ਯੂਏਈ ਦੀਆਂ ਦੋ ਪ੍ਰਮੁੱਖ ਅੰਤਰਰਾਸ਼ਟਰੀ ਏਅਰਲਾਈਨਾਂ ਵਿੱਚੋਂ ਇੱਕ ਅਮੀਰਾਤ ਨੇ ਜਹਾਜ਼ ਵਿੱਚ ਪਾਵਰ ਬੈਂਕਾਂ ਦੀ ਵਰਤੋਂ ਤੇ ਪਾਬੰਦੀ ਦਾ ਐਲਾਨ ਕੀਤਾ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਇਹ ਨਵਾਂ ਨਿਯਮ ਯਾਤਰੀ ਜੋਖਮਾਂ ਨੂੰ ਘਟਾਉਣ ਦੇ ਉਦੇਸ਼ ਦੇ ਨਾਲ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਹਵਾਬਾਜ਼ੀ ਖੇਤਰ ਵਿੱਚ ਲੀਥੀਅਮ ਬੈਟਰੀ ਦੀਆਂ ਘਟਨਾਵਾਂ ਕਾਫੀ ਜ਼ਿਆਦਾ ਵਾਪਰਦੀਆਂ ਨੇ ਤੇ ਇਹਨਾਂ ਘਟਨਾਵਾਂ ਵਿੱਚ ਵਾਧੇ ਦਰਮਿਆਨ ਅਮੀਰਾਤ ਦੁਆਰਾ ਕੀਤੀ ਗਈ ਸੁਰੱਖਿਆ ਸਮੀਖਿਆ ਤੋਂ ਬਾਅਦ ਏਅਰਲਾਈਨਾਂ ਨੇ ਇਹ ਫੈਸਲਾ ਅਮੀਰਾਤ ਦੀ ਨੀਤੀ ਵਿੱਚ ਬਦਲਾਅ ਦੇ ਅਨੁਸਾਰ ਕੀਤਾ ਹੈ। ਯਾਤਰੀਆਂ ਨੂੰ ਜਹਾਜ਼ ਵਿੱਚ ਇੱਕ ਪਾਵਰ ਬੈਂਕ ਲਿਜਾਣ ਦੀ ਆਗਿਆ ਹੋਵੇਗੀ, ਬਸ਼ਰਤੇ ਇਸ ਦੀ ਸਮਰੱਥਾ ਸੌ ਵਾਟ ਘੰਟੇ ਤੋਂ ਘੱਟ ਹੋਵੇ। ਹਾਲਾਂਕਿ ਯਾਤਰੀਆਂ ਨੂੰ ਪਾਵਰ ਬੈਂਕ ਦੀ ਵਰਤੋਂ ਕਰਕੇ ਕਿਸੇ ਵੀ ਨਿੱਜੀ ਡਿਵਾਈਸ ਨੂੰ ਬਦਲਣ ਜਾਂ ਜਹਾਜ਼ ਦੀ ਪਾਵਰ ਸਪਲਾਈ ਦੀ ਵਰਤੋਂ ਕਰਕੇ ਪਾਵਰ ਬੈਂਕ ਨੂੰ ਬਦਲਣ ਦੀ ਆਗਿਆ ਨਹੀਂ ਹੋਵੇਗੀ, ਨਾ ਹੀ ਜਹਾਜ਼ ਦੀ ਐਨਰਜੀ ਦੇ ਨਾਲ ਇਸ ਨੂੰ ਚਾਰਜ ਕਰਨ ਦੀ ਆਗਿਆ ਹੋਵੇਗੀ। ਨਵੇਂ ਨਿਯਮ ਦੇ ਤਹਿਤ ਪਾਵਰ ਬੈਂਕਾਂ ਨੂੰ ਓਵਰਹੈੱਡ ਡੱਬਿਆਂ ਵਿੱਚ ਸਟੋਰ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਸੀਟ ਦੀ ਜੇਬ ਵਿੱਚ ਜਾਂ ਅਗਲੀ ਸੀਟ ਦੇ ਹੇਠਾਂ ਇੱਕ ਬੈਗ ਦੇ ਅੰਦਰ ਰੱਖਣਾ ਪਵੇਗਾ। ਇਸ ਤੋਂ ਇਲਾਵਾ ਅਮੀਰਾਤ ਦੀ ਨੀਤੀ ਅਨੁਸਾਰ ਆਵਾਜਾਈ ਲਈ ਸਵੀਕਾਰ ਕੀਤੇ ਗਏ ਸਾਰੇ ਪਾਵਰ ਬੈਂਕਾਂ ਵਿੱਚ ਸਮਰੱਥਾ ਰੇਟਿੰਗ ਜਾਣਕਾਰੀ ਉਪਲਬਧ ਹੋਣੀ ਚਾਹੀਦੀ ਹੈ। ਤੁਸੀਂ ਇਸ ਨੀਤੀ ਬਾਰੇ ਹੋਰ ਜਾਣਕਾਰੀ ਜੋ ਹੈ ਏਅਰਲਾਈਨ ਦੀ ਅਧਿਕਾਰਿਤ ਵੈਬਸਾਈਟ ਤੇ ਪ੍ਰਾਪਤ ਕਰ ਸਕਦੇ ਹੋ। ਦੁਨੀਆ ਭਰ ਦੀਆਂ ਕਈ ਏਅਰਲਾਈਨਾਂ ਨੇ ਜਹਾਜ਼ ਤੇ ਪਾਵਰ ਬੈਂਕਾਂ ਦੀ ਵਰਤੋਂ ਅਤੇ ਚਾਰਜਿੰਗ ਤੇ ਪਾਬੰਦੀ ਲਗਾਈ ਹੈ, ਜਿਸ ਵਿੱਚ Singapore airline, Cathay Pacific, H K Express, Hong Kong Airlines, Air Asia, Air Busan, China Airlines, E V A Air, Scoot, Starlux ਅਤੇ ਥਾਈ ਏਅਰਵੇਜ਼ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਏਸ਼ੀਆਨਾ, ਕੋਰੀਅਨ ਏਅਰ ਅਤੇ ਏਅਰ ਬੁਸਾਨ ਵਰਗੀਆਂ ਏਅਰਲਾਈਨਾਂ ਜਹਾਜ਼ਾਂ ਤੇ ਪਾਵਰ ਬੈਂਕਾਂ ਦੀ ਆਗਿਆ ਹੀ ਨਹੀਂ ਦਿੰਦੀਆਂ, ਪਰ ਯਾਤਰੀਆਂ ਨੂੰ ਉਹਨਾਂ ਨੂੰ ਆਪਣੀਆਂ ਸੀਟਾਂ ਦੀਆਂ ਜੇਬਾਂ ਵਿੱਚ ਜਾਂ ਆਪਣੇ ਕੋਲ ਰੱਖਣਾ ਹੋਵੇਗਾ। ਇੰਡੀਗੋ, ਏਅਰ ਇੰਡੀਆ ਅਤੇ ਸਪਾਈਸਜੈਟ ਵਰਗੀਆਂ ਭਾਰਤੀ ਏਅਰਲਾਈਨਾਂ ਦੇ ਵੀ ਇਸੇ ਤਰ੍ਹਾਂ ਦੇ ਨਿਯਮ ਨੇ। ਏਅਰ ਇੰਡੀਆ ਨੇ ਸ਼ਾਰਟ ਸਰਕਿਟ ਤੋਂ ਬਚਣ ਲਈ ਹਰੇਕ ਪਾਵਰ ਬੈਂਕ ਨੂੰ ਵੱਖਰੇ ਤੌਰ ਤੇ ਪੈਕ ਕਰਨਾ ਲਾਜ਼ਮੀ ਕਰ ਦਿੱਤਾ ਹੈ। ਚੀਨ ਦੇ ਸਿਵਲ ਐਵੀਏਸ਼ਨ ਪ੍ਰਸ਼ਾਸਨ ਨੇ ਲੀਥੀਅਮ ਬੈਟਰੀ ਅੱਗ ਨਾਲ ਸੰਬੰਧਿਤ ਗੰਭੀਰ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਘਰੇਲੂ ਉਡਾਣਾਂ ਤੇ ਸਾਰੇ ਗੈਰ ਪ੍ਰਮਾਣਿਤ ਪਾਵਰ ਬੈਂਕਾਂ ਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਜੋ ਹੈ ਉਹ ਏਅਰਲਾਈਨਸ ਨੂੰ ਲੈ ਕੇ ਆ ਰਹੀ ਹੈ। ਹਵਾਈ ਸਫ਼ਰ ਜੇਕਰ ਤੁਸੀਂ ਕਰਦੇ ਹੋ ਤਾਂ ਯੂਏਈ ਦੀਆਂ ਦੋ ਪ੍ਰਮੁੱਖ ਅੰਤਰਰਾਸ਼ਟਰੀ ਏਅਰਲਾਈਨਾਂ ਨੇ ਹਵਾਈ ਸਫ਼ਰ ਕਰਨ ਵਾਲਿਆਂ ਲਈ ਹਿਦਾਇਤਾਂ ਵਿੱਚ ਬਦਲਾਅ ਕੀਤਾ ਹੈ। ਅਮੀਰਾਤ ਨੇ ਜਹਾਜ਼ਾਂ ਵਿੱਚ ਪਾਵਰ ਬੈਂਕਾਂ ਦੀ ਵਰਤੋਂ ਤੇ ਪਾਬੰਦੀ ਲਗਾਈ ਹੈ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਇਹ ਨਵਾਂ ਨਿਯਮ ਯਾਤਰੀ ਜੋਖਮਾਂ ਨੂੰ ਘਟਾਉਣ ਦੇ ਲਈ ਜਾਰੀ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਹਵਾਬਾਜ਼ੀ ਖੇਤਰ ਵਿੱਚ ਲੀਥੀਅਮ ਬੈਟਰੀ ਦੀਆਂ ਘਟਨਾਵਾਂ ਦਾ ਇੱਕ ਵੱਡਾ ਨਾਮ ਰਿਹਾ ਹੈ। ਤਾਂ ਜ਼ਿਆਦਾਤਰ ਘਟਨਾਵਾਂ ਜੋ ਨੇ ਉਹ ਲੀਥੀਅਮ ਬੈਟਰੀ ਕਰਕੇ ਵਾਪਰਦੀਆਂ ਨੇ। ਇਸੇ ਕਰਕੇ ਅਮੀਰਾਤ ਦੁਆਰਾ ਇੱਕ ਸੁਰੱਖਿਆ ਸਮੀਖਿਆ ਕੀਤੀ ਗਈ ਸੀ, ਜਿਸ ਦੇ ਮੁਤਾਬਿਕ ਏਅਰਲਾਈਨ ਨੇ ਇਹ ਫੈਸਲਾ ਕੀਤਾ ਕਿ ਅਮੀਰਾਤ ਦੀ ਨੀਤੀ ਦੇ ਵਿੱਚ ਬਦਲਾਅ ਦੇ ਚਲਦੇ ਯਾਤਰੀਆਂ ਨੂੰ ਹੁਣ ਜਹਾਜ਼ ਵਿੱਚ ਇੱਕ ਪਾਵਰ ਬੈਂਕ ਲਿਜਾਣ ਦੀ ਆਗਿਆ ਹੋਵੇਗੀ, ਬਸ਼ਰਤੇ ਇਹ ਸਿਰਫ ਸੌ ਵਾਟ ਘੰਟੇ ਤੋਂ ਘੱਟ ਹੋਵੇ। ਹਾਲਾਂਕਿ ਯਾਤਰੀਆਂ ਨੂੰ ਪਾਵਰ ਬੈਂਕ ਦੀ ਵਰਤੋਂ ਕਰਕੇ ਕਿਸੇ ਵੀ ਨਿੱਜੀ ਡਿਵਾਈਸ ਨੂੰ ਚਾਰਜ ਜਾਂ ਜਹਾਜ਼ ਦੀ ਪਾਵਰ ਸਪਲਾਈ ਦੀ ਵਰਤੋਂ ਕਰਕੇ ਇਸ ਨੂੰ ਚਾਰਜ ਕਰਨ ਦੀ ਆਗਿਆ ਨਹੀਂ ਹੋਵੇਗੀ। ਨਵੇਂ ਨਿਯਮ ਦੇ ਤਹਿਤ ਪਾਵਰ ਬੈਂਕਾਂ ਨੂੰ ਓਵਰਹੈੱਡ ਡੱਬਿਆਂ ਵਿੱਚ ਸਟੋਰ ਨਹੀਂ ਕੀਤਾ ਜਾ ਸਕਦਾ। ਸੀਟ ਦੀ ਜੇਬ ਵਿੱਚ ਤੁਸੀਂ ਰੱਖ ਸਕਦੇ ਹੋ ਜਾਂ ਫਿਰ ਸੀਟ ਦੇ ਹੇਠਾਂ ਬੈਗ ਦੇ ਅੰਦਰ ਤੁਸੀਂ ਇਸ ਨੂੰ ਰੱਖ ਸਕਦੇ ਹੋ। ਇਸ ਤੋਂ ਇਲਾਵਾ ਆਵਾਜਾਈ ਲਈ ਸਵੀਕਾਰ ਕੀਤੇ ਗਏ ਸਾਰੇ ਪਾਵਰ ਬੈਂਕਾਂ ਦੀ ਸਮਰੱਥਾ ਤੇ ਉਸ ਦੀ ਰੇਟਿੰਗ ਦੀ ਜਾਣਕਾਰੀ ਉਸ ਉੱਪਰ ਲੱਗੀ ਹੋਣੀ ਚਾਹੀਦੀ ਹੈ। ਤਾਂ ਇਸ ਨੀਤੀ ਬਾਰੇ ਹੋਰ ਜਾਣਕਾਰੀ ਏਅਰਲਾਈਨ ਦੀ ਅਧਿਕਾਰਿਤ ਵੈਬਸਾਈਟ ਤੇ ਤੁਸੀਂ ਹਾਸਿਲ ਕਰ ਸਕਦੇ ਹੋ। ਬਾਕੀ ਹਵਾਈ ਯਾਤਰਾ ਸਮੇਂ ਪਾਵਰ ਬੈਂਕ ਲਿਜਾਣ ਤੇ ਜੋ ਇਹ ਪਾਬੰਦੀ ਲੱਗੀ ਹੈ ਜਾਂ ਫਿਰ ਇਸ ਦੀ ਸਮਰੱਥਾ ਦੇ ਵਿੱਚ ਘਟਾ ਕੀਤਾ ਗਿਆ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।